ਸਾਡੀ ਕੋਈ ਡੇੜਾ ਤੁਹਾਡੇ ਕੋਲੇ ਪਾਉਣਾ।
ਲੜਾਈ ਲਵਾਤੀ ਤਾਂ ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਲੜਾਈ ਲਵਾਤੀ ਤਾਂ ਹੈਂ ਪਟਵਾਰੀ ਸਰਵਿਸ ਸਟੇਸ਼ਨ 'ਤੇ ਬਾਈ ਗੱਡੀ ਧਵਾਉਣ ਆਏ ਅੱਜ।
ਹਾਂਜੀ ਹਾਂਜੀ। ਬਾਈ ਨੂੰ ਟੈਨਸ਼ਨ
ਬਹੁਤ ਲਿਬੜੀ ਹੋਈ ਸੀ। ਇੱਕ ਇਹਨੂੰ ਟੈਨਸ਼ਨ ਖਾਈ ਜਾ ਰਹੀ ਹੈ ਵੀ ਲੜਾਈ ਲੱਗ ਗਈ, ਕਿਆ ਬਣੂਗਾ ਹੈ।
ਹਾਂਜੀ ਹਾਂਜੀ।
ਚੱਲੂਗੀ ਪੂਰੀ ਤੱਕ ਪਊਗੀ ਲੜਾਈ।
ਹੈਂ? ਹਾਂ।
ਰਾਤ ਅਟੈਕ ਕਰਤਾ ਉਹਨਾਂ ਨੇ ਡੇਢ ਵਜੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਦੇਖਤਾ ਮਿੱਟੀ ਕਿਵੇਂ ਨਿਕਲਦੀ ਹੈ।
ਡਿੱਗ ਜਾਣੇ ਉੱਤੋਂ ਦੀ।
ਨਹੀਂ, ਜੇ ਕਿਰਤਪੁਰ ਜਾਂਦੇ
ਜਹਾਜ਼ ਆਊਗਾ ਨਾਲੇ ਫੁੱਲ ਗੇਰ ਕੇ ਨਾਲ।
ਉਹ ਨਹੀਂ, ਜੇ ਕਿਰਤਪੁਰ ਗਿਰਨ ਜਾਂਦੇ ਆਪਾਂ ਫੁੱਲ, ਉਹ ਕਹਿ ਰਿਹਾ ਮੈਂ।
ਫੁੱਲਾਂ ਦੀ ਟੈਨਸ਼ਨ ਹੋ ਗਈ ਆਪਣੀ।
ਹੈਂ?
ਜੇ ਕਿਰਤਪੁਰ ਜਾਂਦੇ ਆ ਫੁੱਲ ਗਿਰਨ, ਉਹ ਕਹਿ ਰਿਹਾ ਮੈਂ।
ਉੱਥੇ ਤਾਂ ਜਾ ਹੀ ਨਹੀਂ ਹੋਣਾ ਕਿਰਤਪੁਰ।
ਫਿਰ ਹੋਰ ਕਿਹੜਾ ਫੁੱਲ ਕਹਿ ਰਿਹਾ?
ਮਿੱਟੀ 'ਚ ਪਏ
ਆਹ ਉਹਨੇ ਫੁੱਲ ਨਹੀਂ ਗੇਰਨੇ ਉਹਦੇ ਕਹਿੰਦੇ।
ਕੋਈ ਫੁੱਲ ਨਹੀਂ ਪੈਣੇ, ਇੱਥੇ ਹੀ ਟੋਆ ਪੱਟਣਾ, ਇੱਥੇ ਹੀ ਦੱਬ ਦੇਣੇ ਆ।
ਉਰੇ ਹੀ ਖੱਡਾ ਖੁੱਡਾ ਵਾਲਾ ਉਰੇ ਹੀ ਬਣ ਜਾਣਾ।
ਇੱਥੇ ਹੀ ਕਫਨ, ਇੱਥੇ ਹੀ ਕਫਨ,
ਖੱਡੇ ਦੀ ਵੀ ਲੋੜ ਪੈਣੀ, ਖਡਾਏ ਦੇਣਾ।
ਹਾਂ,
ਇੱਥੇ ਹੀ ਭੁੰਨ ਦੇਣਾ ਉਹਨਾਂ ਨੇ ਨਾਲ ਲੱਗਦੀ।
ਇੱਥੇ ਹੀ ਕਫਨ ਕਰ ਦੇਣਾ ਤੈਨੂੰ,
ਮੁੜ ਕੇ ਨਹੀਂ ਆਉਣਾ ਕੰਮ ਜਿਹੜਾ ਵੀ ਹੋਊ।
ਕਫਨ ਇੱਥੇ ਹੀ ਕਰ ਦੇਣਾ।
ਤੂੰ ਤਾਂ ਇਹ ਸੋਚ ਵੀ ਭਾਜੀ ਇੱਧਰ ਨੂੰ ਲਿਆਇਓ ਵੀਰੇ, ਇੱਧਰ ਨੂੰ ਲਾ ਲਓ।
ਔਖਾ। ਤੇ ਪੋਤਾ ਆ ਗਿਆ।
ਪੂਜਾ ਵੀ ਪਹੁੰਚ ਗਿਆ।
ਮੈਂ ਸਹੀ ਕਹਿੰਦਾ, ਤੂੰ ਜਿਹੜਾ ਤੇਰਾ ਵੇਟ ਆ ਥੋੜਾ ਜਿਹਾ ਬਚ ਕੇ ਰਹੀ, ਕੋਠੇ ਭਰਨਾ ਰਹੀ।
ਮੈਂ ਨਹੀਂ ਬੋਲਦਾ, ਮੈਨੂੰ ਕਿਆ ਪਤਾ।
ਬੋਲਦਾ ਹੁਣ ਮੈਂ ਮੈਂ ਕਿਆ ਬੋਲਾਂ?
ਧੋਣਾ ਭਾਜੀ ਪਾਣੀ ਮਾਰ
ਨਾ ਚੰਗੀ ਤਰ੍ਹਾਂ ਧੋਣਾ ਪੋਲਿਸ਼ ਪੁਲਿਸ਼ ਮਾਰ।
ਸ਼ੈਂਪੂ ਸ਼ੈਂਪੂ ਲਾ ਲਾ।
ਕਿਆ ਲੋੜ ਆ ਧੋਣੇ ਦੀ?
ਅੱਜੇ ਦਵਾ ਲਓ ਜਿਹੜੀ ਮਸ਼ੀਨਾਂ ਧਵਾਉਣੀਆਂ, ਅੱਜੇ ਧਵਾ ਲਓ ਜੋ ਵੀ ਧਵਾਉਣਾ ਹੈ। ਬਾਅਦ ਚੋਂ ਰਹਿਣਾ ਨਹੀਂ ਆਪਾਂ ਨੇ, ਜੋ ਵੀ ਹੈਗਾ ਲਿਆ
ਡਰਾਉਣ ਲੱਗਿਆ ਹੋਇਆ ਅੱਜ ਇਹਦਾ ਸਾਰੇ।
ਜੋ ਵੀ ਹੈਗਾ ਕਹਿੰਦਾ ਲਿਆਓ, ਧਵਾ ਲਓ ਆਪਣੀ ਚੀਜ਼ਾਂ।
ਹੋਰ ਕੀ ਬਾਈ।
ਨਹੀਂ,
ਪ੍ਰੈਸ਼ਰ ਘਰ ਲੈ ਚੱਲਦੇ ਤੇਰਾ ਚੱਕ ਕੇ।
ਘਰੇ ਘਰੇ
ਇਹਨਾਂ ਨੇ ਥੋੜੀ ਲੜਾਈ ਤਾਂ ਅਸੀਂ ਲੜਨੀ ਆ, ਆਪਣੇ ਆਪ ਨੂੰ ਕਾਇਮ ਕਰਨਾ, ਗੱਡੀ ਨੂੰ ਕੀ ਕਰਨਾ।
ਨਹੀਂ ਨਹੀਂ, ਸਾਰਾ ਕੁਝ ਹਟ ਜਾਣਾ ਹੈ, ਹਟ
ਹੈਂ?
ਕਾਇਮ ਤਾਂ ਆਪਣਾ ਕਰਨਾ ਪੈਣਾ।
ਜਾਣਾ ਸਾਰਾ, ਸਾਰਾ ਕੁਝ ਹਟ ਜਾਣਾ ਹੈ ਆਪਣਾ।
ਹਾਂ, ਇਹ ਤਾਂ ਹੁਣ ਆਪਣੇ ਆਪ ਨੂੰ ਕਾਇਮ ਚਾਹੀਦਾ।
ਉਹੀ ਤਾਂ ਗੱਲ ਆ ਯਾਰ, ਹੁਣ ਕਿਆ ਕਰੀਏ ਯਾਰ।
ਇਹ ਤਾਂ ਹੁਣ ਹੂੰ
ਬੰਬ ਲਿਆਓ ਬਈ।
ਕਿੱਥੇ ਤੇ ਲਿਆਈਏ ਬੰਬ?
ਉਹ ਵਧੀਆ ਜੇ ਤੈਨੂੰ ਤੇਰੇ ਘਰ ਦੇ ਅਸਲਾ ਲੈ ਕੇ ਦੇ ਦਿੰਦੇ।
ਉਹ ਉਹ ਕਿਆ ਕਰੂੰਗਾ, ਉੱਪਰੋਂ ਤਾਂ ਗਿਰਨੇ ਆ।
ਅਸੀਂ ਆ ਕਿਆ ਕਰਨਾ?
ਉਹ
ਉਹੀ ਤਾਂ ਬਾਈ ਨਾਲ ਗੱਲ
ਗੱਲ ਵੀ ਸਹੀ ਹੈ ਇਹਦੀ।
ਉਹ ਤੂੰ ਮਝੈਲ ਲੈ ਲਈ, ਮਝੈਲ ਅਸਲਾ ਤਾਂ ਬਣਨਾ ਚਾਹੀਦਾ।
ਕਰਦਾ ਪਹਿਲਾਂ ਮੈਂ।
ਕਹਿੰਦਾ ਇੱਕ ਫੁੱਟੀ ਤਾਂ ਮੈਂ ਲੈ ਲੈਣੀ,
ਪਹਿਲੀ ਗੱਲ ਬੰਦ ਹੀ ਉਹ ਵੀ ਨਹੀਂ ਹੁੰਦੀ ਉਹ।
ਲਾਇਸੈਂਸ
ਕਹਿੰਦਾ ਉੱਪਰ ਤੇ ਮਾਰ ਤਾਂ ਦਊਗੀ ਉਹਨੂੰ।
ਅਹ
ਮਝੈਲ ਲੈ ਲਈ ਨਾ।
ਆਉਂ ਆ ਗਏ ਹੈ।
ਇਹਦਾ ਨੇ ਮਰੇ ਹੋਏ ਦੇ ਇਕੱਠੇ ਕਰੀ ਜਾਣੇ।
ਜਦ ਆਪੇ ਲੁੜਕ ਗਿਆ ਫੇਰ।
ਇਹਨੇ ਉਲਟਾ ਕਰਾ ਲੈਣਾ ਭੈਣ ਦੇ ਦੇਖ ਕੇ।
ਬਾਈ ਨਾਲੇ ਕਹਿੰਦੇ ਕਹਿੰਦੇ ਯਾਰ ਸ਼ੀਸ਼ੇ ਵਾਲੇ ਕਮਰੇ ਮੈਂ ਨਹੀਂ ਜਾਣਾ, ਕੋਈ ਬੰਦ ਕਮਰੇ ਮੈਂ ਰਹਿਣਾ ਜਿਹਦੇ ਵਿੱਚ ਸ਼ੀਸ਼ੇ।
ਹਾਂ, ਸ਼ੀਸ਼ਾ ਵੱਜਦਾ ਹੁੰਦਾ ਜਾਂ ਬੰਬ ਵੱਜਦਾ।
ਹਾਂ, ਉਹਦਾ ਉਹਦਾ ਖਿੰਡ ਜਾਣਾ।
ਸ਼ੀਸ਼ਾ ਰਸੋਈ 'ਚ ਵੀ ਨਾ ਬੈਠੀ, ਸਿਲੰਡਰ ਲੱਗਿਆ ਹੁੰਦਾ ਉੱਥੇ ਵੀ।
ਆਹੋ,
ਉੱਥੇ ਤਾਂ ਹੋਈ ਜਿੱਥੇ ਸ਼ੀਸ਼ੇ ਲੱਗੇ ਹੋਏ ਉੱਥੇ ਨਹੀਂ ਬੈਠਣਾ।
ਹਾਂ,
ਉਹਦੇ ਜਿਹੜੇ ਮਰਜ਼ੀ ਬੰਦ ਕਮਰੇ ਮੈਂ ਰਹਿ ਤੂੰ।
ਤੂੰ ਉਰੇ ਹੀ ਰਹਿ ਜਾ, ਮੈਂ ਕਹਿੰਦਾ ਉਰੇ ਠੀਕ ਆ ਲੈ, ਸੇਫ ਆ।
ਉਹਦੇ ਉਹਦੇ ਸ਼ੀਸ਼ੇ ਹੈਗੇ ਹੀ ਕਹਿੰਦੇ।
ਉਹ ਉਰੇ ਨਾਲ ਪਾਣੀ ਤਾਂ ਹੈਗਾ ਉਰੇ, ਜੇ ਅੱਗ ਉੱਗ ਲੱਗ ਗਈ ਪ੍ਰੈਸ਼ਰ ਵਾਲੇ ਚਲਾ ਕੇ ਰੱਖੀ।
ਉਹਦਾ ਖੁੱਲਾ ਏਰੀਆ ਤਾਂ ਹੈਗਾ।
ਜਾਂ ਪਾਣੀ ਨਹੀਂ ਰਹਿਣਾ ਫੇਰ ਕਿਆ ਕਰੂਗੇ ਆਪਾਂ?
ਪਾਣੀ ਕਾਹਦੇ ਲੈਣਾ ਹੈਗਾ?
ਲੈ ਉਹ ਵੀ ਬੰਦ ਹੋ ਜਾਣਾ, ਦੇਖੀ ਜਾਈ।
ਉਹਦੇ ਸਾਲਾ ਐ ਗੱਲ ਭੁੱਲ ਜਾ, ਅ, ਟੋਬੇ ਬਣੇ ਵੇ ਥਾਂ ਥਾਂ, ਜਿੱਥੇ ਮਰਜ਼ੀ ਡਿੱਗ ਜੀ।
ਆਹੋ, ਇਹ ਵੀ ਹੈ।
ਨਹਿਰ ਖਾਏਗੀ, ਨਹਿਰ ਦੇ ਛਾਲ ਮਾਰਦੀ।
ਗੱਡੂਆਂ ਕੋਲ, ਗੱਡੂਆਂ ਕੋਲ।
ਜੇ ਨਹੀਂ ਮਰਨਾ ਉਹ ਮਰ ਜਾਣਾ।
ਤੇ ਡੁੱਬ ਕੇ ਮਰ ਜਾਣਾ। ਚੱਲ ਉਸ ਫੁੱਲਾਂ ਵਾਲਾ ਸੀਨ ਤੇਰਾ ਲੋਟ ਹੋ ਜਾਣਾ।
ਮੈਨੂੰ ਮੈਨੂੰ ਐ ਲੱਗਦਾ ਟੈਨਸ਼ਨ ਇਹਨੂੰ ਹੈ, ਬਾਕੀਆਂ ਨੂੰ ਹੈ ਹੀ ਨਹੀਂ।
ਹਾਂ।
ਇਹਦੀ ਮੋਦੀ ਨਾਲ ਸਿੱਧੀ ਮੀਟਿੰਗ ਹੋਈ ਹੈ।
ਬਾਈ ਨਿਆਣੇ ਛੋਟੇ ਆ ਮੇਰੇ, ਤਾਂ ਤਾਂ ਟੈਨਸ਼ਨ ਆ।
ਅੱਛਾ,
ਉਹ ਤੂੰ ਤੂੰ ਐਂ ਕਰੀ, ਜਗੀਰੇ ਚਲੇ ਜਾਈ ਛੱਡ ਕੇ।
ਇਹਨੂੰ ਟੈਨਸ਼ਨ ਪਾਈ, ਟੈਨਸ਼ਨ ਤਾਂ ਉਹਨਾਂ ਨੂੰ ਹੈਗੀ, ਉਹ ਆ ਜਿਹੜੇ ਪ੍ਰਾਪਰਟੀ ਆ ਉਹਨਾਂ ਨੂੰ ਪਤਾ ਬੈਂਕ ਵੀ ਉੱਡ ਜਾਣੇ ਆ, ਅਸੀਂ ਵੀ ਉੱਡ ਜਾਣਾ।
ਉਹ ਨਹੀਂ ਕਹਿ ਰਿਹਾ ਮੈਂ। ਉਹ ਵੀ ਉੱਡ ਜਾਂਦੇ, ਕਹਿੰਦੇ ਪੈਸੇ ਪਹਿਲੇ ਹੀ ਕੱਢ ਲਓ। ਉਹ ਕਹਿੰਦੇ ਨਹੀਂ ਤੇ ਇੰਸਟਾਗ੍ਰਾਮ ਵਾਲੇ,
ਘਰ 'ਚ ਕਿਹੜਾ ਨਹੀਂ ਉੜਨੇ ਹੈਗੇ?
ਹੈ
ਇੰਸਟਾਗ੍ਰਾਮ,
ਚੋਰਾਂ ਨੇ ਪੈ ਜਾਣਾ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਘਰ ਮਾ ਪੈਸਾ ਆਉਣ ਲੱਗ ਗਿਆ ਹੁਣ।
ਹਾਂ ਇੰਸਟਾਗ੍ਰਾਮ ਵਾਲੇ ਕਹਿੰਦੇ ਕਹਿੰਦੇ ਪੈਸੇ ਪਹਿਲੇ ਹੀ ਕੱਢ ਲਿਓ ਬੈਂਕਾਂ ਵਾਲੇ।
ਅੱਧੇ ਅੱਤਵਾਦੀ ਤਾਂ ਸ਼ਹਿਰ ਵਾਲੇ ਹੀ ਬਣ ਜਾਣੇ ਆ, ਬਾਹਰ ਵਾਲਿਆਂ ਦੀ ਲੋੜ ਨਹੀਂ।
ਆਹ ਸੀਲ ਹੋਊਗਾ, ਦੇਖੀ ਜਾਈ।
ਲੁੱਟ ਖੋਹ ਹੋਣ ਲੱਗ ਜਾਣੀ ਵੀ ਪੈਸਾ ਮਾਰੇ ਕਿਤੇ ਘਰ ਪਿਆ ਹੈ।
ਪੁਲਿਸ ਪੁਲਿਸੇ ਪੁਲਿਸ ਖੜ ਜਾਣੀ ਆ, ਪੁਲਿਸੇ ਪੁਲਿਸ ਖੜ ਜਾਣੀ ਆ।
ਹੂੰ।
ਸਿਕਿਉਰਿਟੀ ਕਿੰਨੀ ਕਿੰਨੀ ਸਿਕਿਉਰਿਟੀ ਲੈਣੀ ਹੈ?
ਤੇਰੇ ਨਾਲ ਤਾਂ ਗਲਤ ਹੋ ਗਿਆ, ਜੇ ਤੈਨੂੰ ਮਿਲ ਜਾਂਦਾ ਲਾਇਸੈਂਸ ਤਾਂ ਵਧੀਆ ਰਹਿਣਾ ਹੁੰਦਾ।
ਭਗਵੰਤ ਮਾਨ ਨੇ ਕਿਹਾ, ਕਹਿੰਦਾ ਉਹ ਬੰਦ ਹੋ ਜਾਣਾ, ਕਹਿੰਦਾ ਉਹ ਹੋਣਾ, ਹੂਟਰ ਵੱਜ
ਕਿਆ
ਕਿਆ
ਹੂਟਰ ਵੱਜਣਾ।
ਹੂਟਰ ਵੱਜਣਾ ਹੂਟਰ।
ਕਿਆ ਪਤਾ।
ਉਹ ਤਾਂ ਚੰਡੀਗੜ੍ਹ ਚ ਆ, ਆਪਣੇ ਤਾਂ ਨਹੀਂ ਹੈ ਇੱਧਰ।
ਵੱਜੂਗਾ ਬਾਈ,
ਹਾਂ,
ਬਹਿ ਜਾਓ ਵੀਰੇ, ਲੈ ਲਓ ਕੁਰਸੀ।
ਦੇਖੀ ਜਾਈ ਤੂੰ, ਵੱਜੂਗਾ, ਦੇਖੀ ਜਾਈ ਤੂੰ। ਕੋਈ ਲਾਈਟ ਨਾ ਬਾਲੀ।
ਕਿੰਨੇ ਵਜੇ ਦਾ ਕਿੰਨੇ ਵਜੇ ਦਾ ਟਾਈਮ ਦਿੱਤਾ?
ਹੁੱਟ ਕਿਹਨੇ ਮਾਰਨਾ?
ਛੇ ਵਜੇ ਕਹਿੰਦਾ, ਛੇ ਵਜੇ, ਛੇ ਵਜੇ ਘਰੇ ਵੜ ਜਿਓ ਹੁਣ ਆਪਣੇ ਉਹਨਾਂ।
ਅੱਛਾ,
ਉਹ ਪੰਜ ਵਜੇ ਵੀ ਦੱਸਿਆ, ਪੰਜ ਵਜੇ ਤੋਂ ਬਾਅਦ ਦੁਕਾਨ ਨਹੀਂ ਖੋਲ ਸਕਦੇ।
ਉਹ ਘਰ ਉਹ ਘਰ ਉਹਨੇ ਤਾਂ ਵੜਨੇ ਨੂੰ ਕਿਹਾ ਵੀ ਅੰਦਰੇ ਰਹਿ ਜਾਵੇ, ਮਸੈਲ ਗਿਰੇ ਤੇ ਬਾਹਰ ਰਹੋ ਖੇਤਾਂ ਖੂਤਾਂ ਚ।
ਸਾਢੇ ਚਾਰ ਦਾ ਨਾ ਸਰਵਿਸ ਸਟੇਸ਼ਨ ਵਧਾ ਦੀ, ਨਹੀਂ ਦੂਜਿਆਂ ਨੇ ਆ ਕੇ ਵਧਾ ਜਾਣਾ।
ਸਾਢੇ ਚਾਰ ਆ, ਸਾਢੇ ਪੰਜ ਠੀਕ ਹੈ, ਸਾਢੇ ਪੰਜ।
ਹੈ ਨਹੀਂ ਨਹੀਂ, ਪੰਜ ਵਜੇ
ਮੈਂ ਗੱਲ ਕਰ ਲਾਂਗੇ ਅੰਕਲ ਨਾਲ ਕਿੰਨੇ ਵਜੇ।
ਗੱਲ ਕਰ ਲਿਓ। ਤੇ ਫਿਰ ਪਤਾ ਕੀ ਹੈ, ਜਿਹੜਾ ਉਹਨਾਂ ਨੇ ਲਿਖਾ ਲਿਆ ਤੁਹਾਡੇ ਤੋਂ, ਕੋਈ ਅਗਲੇ ਨੇ ਫੈਨ ਪਾਤਾ, ਉਹ ਦੇਣਾ ਪੈਣਾ ਤੁਹਾਨੂੰ।
ਅੰਕਲ ਨੂੰ ਅੰਕਲ ਨੂੰ ਕਿੱਟ ਕੁੱਟ ਕੱਸ ਲਈ ਬਾਹਰ ਜਾਣ ਨੂੰ।
ਉਹ ਤਾਂ ਹੈ ਆਏ ਨਹੀਂ ਕਰਨਾ
ਹੂੰ,
ਬਾਈ ਲੌਂਸ ਹੋਇਆ ਪਿਆ, ਪੰਜ ਵਜੇ ਤੋਂ ਪਹਿਲਾਂ
ਟਾਈਮ ਦਿੱਤਾ ਵਾ।
ਹੈ।
ਹਾਂ,
ਟਾਈਮ ਲੱਗਿਆ ਪਿਆ। ਹੁਣ ਤੇਰਾ ਡੈਡੀ ਤਾਈਓ ਕਹਿੰਦਾ ਮੈਂ ਆਉਣਾ ਨਹੀਂ ਹੈਗਾ, ਹੁਣ ਅਸੀਂ ਆ ਨਾ, ਅਗਲਿਆਂ ਨੇ ਤੁਸੀਂ ਛਡਾ ਲਓਗੇ ਸਾਨੂੰ।
ਉਹ ਰਿਸ਼ਤੇਦਾਰਾਂ ਨੇ ਆਉਣਾ।
ਰਿਸ਼ਤੇਦਾਰਾਂ ਨੇ ਵੀ ਨਹੀਂ ਆਉਣਾ ਹੈਗਾ।
ਉਹ ਮੈਂ ਚੰਡੀਗੜ੍ਹ ਤੇ ਦਾ, ਚੰਡੀਗੜ੍ਹ ਤਾਂ ਆ ਗਏ, ਉਹ ਆ ਜਾਣਾ।
ਤੈਂ ਤਾਂ ਬੰਦਾ ਚਕਾ ਦੇਣਾ।
ਹਾਂ,
ਤੇ ਮੈਂ ਵੀ ਤਾਂ ਜਾਊਂਗਾ ਹੀ ਅੰਦਰ।
ਇਹਨੂੰ ਨਾਲੇ ਰੱਖੀ ਉਰੇ।
ਹੈਂ?
ਐ ਨਾ ਕਹਿ ਦੀ ਵੀ ਇਹ ਆਪਣੀ ਮਰਜ਼ੀ ਨਾਲ ਖੋਲ ਲਿਆ।
ਘਰੇ ਸਾਰਾ ਪੈਗ ਨਹੀਂ ਲਾਉਂਗਾ ਮੈਂ, ਰਿਸ਼ਤੇਦਾਰ ਨੇ ਆਉਣਾ, ਮੁਰਗਾ ਮਰਗਾ ਵਰਨਾ।
ਪੈਗ
ਲੈ
ਹੋਰ ਕੀ।
ਅੱਜ ਖਾ ਲਓ ਜਿਹੜਾ ਖਾਣਾ, ਬਾਅਦ ਚੋਂ ਮੁਰਗੇ ਦੇ ਆਪੇ ਆਪ ਵੜ ਜਾਣੇ ਸਾਰੇ।
ਉਹ ਪੇਟੀ ਲੈ ਕੇ ਰੱਖ ਲਾ ਹੁਣ, ਪੇਟੀ ਝੋਰਦੀ।
ਕੋਈ ਬਾਜੋ ਭਰੇ ਵੇ ਆ।
ਆਪਣੇ ਆਪਣੇ ਵੀ ਲ- ਅ- ਆਪਣੇ ਲੈਗ ਪੀਸ ਗਿਰਨੇ ਆ, ਇਹ ਵੀ ਨਹੀਂ ਪਤਾ ਹੈ।
ਹੋਰ ਕੀ, ਕਿੱਥੇ ਲੈ ਕੇ ਫਿਰਨੇ ਹੈ?
ਜਿਹੜੇ ਆਪਣੇ ਖਿੰਡਣੇ ਬਾਅਦ ਚ ਲੈਗ ਪੀਸ ਉਹ।
ਉੱਥੇ ਲਾਹੌਰ ਦੀ ਸਾਈਡ ਭੈਣ ਬਈ ਸਾਰੀਆਂ ਮੱਝਾਂ ਨੂੰ ਅੱਗ ਲਾਤੀ ਬੰਬ ਮਾਰ ਕੇ ਉਹਨਾਂ ਨੇ।
ਉਹ ਤਾਂ ਲੱਗੀ ਲੱਗਣੀ ਆ।
ਸਾਰੇ ਮਾਸ ਸਾਰੇ ਸੜ ਗਿਆ, ਬੁੱਲ ਫਟੇ ਪਏ ਭੈਣ ਚੋ, ਸਾਰੀਆਂ ਪਿੱਠਾਂ ਫਟੀਆਂ ਪਈਆਂ।
ਰਾਤ ਹੋਏ ਡੇਢ ਵਜੇ ਅਟੈਕ।
ਹਾਂ, ਡੇਢ ਵਜੇ ਇੱਕ ਨੇ ਵੀ ਹੋਇਆ। ਦੇਖਿਆ ਬਹੁਤ, ਹਾਂ, ਜਾਨਵਰਾਂ ਦਾ ਬਹੁਤ ਬੁਰਾ ਹਾਲ ਕਰਿਆ।
ਲਾਓ।
ਅੰਮ੍ਰਿਤਸਰ ਵੀ ਉਹ ਕਰਤਾ ਹਨਾ, ਅੰਮ੍ਰਿਤਸਰ
ਹੂੰ ਹੂੰ
ਅੰਮ੍ਰਿਤਸਰ ਤਾਂ ਪਹਿਲਾਂ ਕਰਨਾ।
ਲੋਕ ਤਾਂ ਸਾਰੇ ਬੰਨੇ ਹੋਊਗਾ।
ਕਰਤਾ, ਬ- ਟ੍ਰੇਨਾਂ ਬੰਦ ਕਰਤੀ ਆ।
ਉਹ ਅੰਮ੍ਰਿਤਸਰ ਤੇ ਮੇਨ ਆ, ਉੱਥੇ ਸਭ ਤੋਂ ਪਹਿਲਾਂ ਹੁੰਦਾ ਲੋਕ।
ਉਹ ਤਾਂ ਮੇਨ ਉੱਥੇ ਉੱਥੇ ਦਾ ਹਮਲਾ ਪਹਿਲਾਂ ਹੋਣਾ,
ਉੱਥੇ ਦਾ ਹੋਊਗਾ ਹੀ।
ਹਾਂ,
ਟੈਗ ਉੱਥੇ ਹੋਣਾ।
ਉਹ ਨੇੜੇ ਨੇੜੇ ਹੈ ਨਾ, ਬਾਰਡਰ ਦੇ ਨੇੜੇ ਹੈ।
ਜਿੱਦਾਂ ਹੁਣ ਉਹਨੂੰ ਚੱਕਦਾ ਤਾ, ਕਿਆ ਕਹਿੰਦੇ ਉਹਨੂੰ, ਨਹੀਂ, ਸੁੱਖੇ ਨੂੰ।
ਸਿੱਧੂ ਮੂਸੇ ਵਾਲੇ ਨੂੰ,
ਸੁੱਖਾ ਕਾਹਲੋਂ
ਨਹੀਂ, ਹਾਂ, ਗੋਰੀ
ਸੁਖਬੀਰ ਨੂੰ।
ਸੁਖਵੀਰ ਵੇ।
ਦੀ ਮੱਝਾਂ ਲੱਗੀ ਸੀ ਕੋਲ ਆ ਕੇ।
ਉਹ ਤਾਂ ਡਰਾਇਆ ਤਾ।
ਡਰਾਇਆ ਉਹ ਆਦੀ ਜੇਲ੍ਹ ਮਾਤਾ ਨਾਲੇ
ਉਹ ਡਰਾਇਆ ਦਾ।
ਉਹ ਤਾਂ ਉਹ ਤਾਂ ਡਰਾਇਆ ਤਾ।
ਕਰਤਾ। ਡਰਾਇਆ ਤਾਂ ਫਿਰ ਹੁਣ ਜ਼ਰੂਰ ਫੜਨਾ ਦਾ ਉਹ।
ਚਲੋ ਬਈ, ਟਰੈਕਟਰ ਧੋ ਲਓ, ਦਿਹਾੜੀ ਪਾ ਲਓ।
ਮੈਂ ਕਿਹਾ ਜ਼ਰੂਰ ਫੜਨਾ ਦਾ ਫਿਰ ਬਾਈ ਉਹ।
ਹੁਣ ਤੂੰ ਬੰਦਾ ਬੋਲ ਤਾਂ ਸਹੀ ਕੁਛ।
ਮੈਂ ਬਹੁਤ ਮੈਂ ਸਾਸੀ ਦਾ ਗਿਆ ਤਾਂ ਪਹਿਲਾਂ ਹੀ ਬਾਈ ਨੇ ਵੀਡੀਓ ਬਣਾਈ ਸੀ।
ਵੀਡੀਓ ਤੇਰੀ ਇਕੱਲੇ ਦੀ ਬਣਦੀ, ਸਾਡੀ ਥੋੜੇ ਬਣਦੀ। ਮੇਨ ਬੰਦਾ ਵਿਚਾਲੇ ਬਿਠਾ ਲਿਆ ਵਾ ਮੋਦੀ ਦੇ, ਮੋਦੀ ਦੇ ਬਰਾਬਰ ਬਿਠਾ ਲਿਆ ਵਾ, ਮੋਦੀ ਦੇ ਬਰਾਬਰ ਅਸਾਂ ਵਾਲੇ।
ਲੈ ਬਣ ਗਿਆ, ਲੈ ਬਣ ਗਈ, ਲੈ ਲੈ ਬਾਈ ਬਣ ਗਈ। ਸਾਰੀ ਗੱਲ ਆ, ਮੋਦੀ ਨੂੰ ਚੱਕੋ।
ਇਹ ਭਗਵੰਤ ਮਾਨ ਦਾ ਚੇਲਾ ਹੈ।
ਨਹੀਂ ਨਹੀਂ, ਮੋਦੀ ਦਾ ਚੇਲਾ।
ਇਹ
ਹਾਂ, ਹਰੇਕ ਪਰ ਬਹਿ ਜਾਂਦੀ ਇਹ।
ਕਿਆ ਚਿੜੀ
ਇਹਨੇ ਉਰੇ ਸ਼ੈੱਡ ਥੱਲੇ ਆਲਣਾ ਪਾਇਆ
ਨਾ ਇਹਨਾਂ ਨੇ ਲਾ ਲੈਣਾ।
ਘਟਾਰ ਘਟਾਰ।
ਪਿਆ, ਸ਼ੈੱਡ ਥੱਲੇ ਆਲਣਾ ਬਣਿਆ ਪਿਆ
ਆਹ ਦੇ।
ਉਹ ਦੇ ਗਟਾਰ ਹੈ।
ਇਹਦਾ।
ਹਾਂ, ਵਿੱਚ ਵੜ ਜਾਂਦੀ ਆ ਉਹਦੇ।
ਉਹ ਟੈਂਕੀ ਕੋਲ ਤੇ ਆਈ ਹੈ ਮੈਂ ਕਹਿੰਦਾ ਇਹ।
ਨਹੀਂ ਵੀਰੇ, ਇਹਨਾਂ ਦਾ ਸ਼ੈੱਡ ਥੱਲੇ ਆਲਣਾ ਬਣਿਆ ਪਿਆ, ਤਿੰਨ ਚਾਰ ਬੈਠੀਆਂ ਇੱਥੇ।
ਇੱਥੇ। ਅੱਛਾ ਅੱਛਾ।
ਇਹ ਜਾਂ ਗੱਡੀ ਚੱਕੀ ਆਉਂਦੀ, ਉਹਦੇ ਮਗਰਾੜ 'ਚ ਵੜ ਜਾਣਾ ਇਹਨੇ, ਟਾਇਰ ਪਰ ਬੈਠ ਜਾਣਾ।
ਪਹਿਲਾਂ ਕਬੂਤਰ ਜਾਂਦੇ ਸੀ।
ਚੱਲ ਹੁਣ ਚੱਲੀਏ ਫਿਰ।
ਚਲੋ।
ਪੈਸਾ ਤਾਂ ਕਿਆ ਲੈਣਾ, ਜੰਗ ਤਾਂ ਲੱਗ ਜਾਣੀ ਸਾਡੇ ਨਾਲ।
ਪੈਸਾ ਕਿਆ ਕਰਨਾ, ਪੈਸਾ ਕਿਆ ਕਰਨਾ।
ਨਾਲ ਨਾਲ ਥੋੜੀ ਲੈ ਕੇ ਜਾਣਾ ਪੈਸਾ,
ਕੋਈ ਨਹੀਂ, ਅੱਗ ਲੱਗ ਜਾਂਦੇ।
ਇੱਥੇ ਹੀ ਰਹਿ ਜਾਣੇ।
ਜੰਗ ਲੱਗ ਜਾਵੇ, ਪੈਸਾ ਨਾ ਜਾਵੇ।
ਔਖਾ ਏ, ਕਿਆ ਲੋੜ ਹੈ। ਅੱਜ ਤੋਂ ਤਾਂ ਫ੍ਰੀ ਸੇਵਾ ਲਾ ਉਰੇ।
ਲੈ ਫੇਰ ਆਉੜੀ।
ਇਹ ਤੂੰ ਬੈਠਾ ਦੂਰ ਆ, ਸਾਡੇ ਪਿੰਡ ਨੇੜੇ ਆ, ਇੱਧਰ ਨੂੰ ਆ ਜਾਊਗਾ, ਅਸੀਂ ਸਾਂਭ ਵੀ ਲਵਾਂਗੇ ਜੇ ਤੂੰ ਪੈਸੇ ਦਿੰਦੇ।
ਜੁੰਟਾਂ ਦੇ ਪੈਸੇ ਲੈ ਲੈ, ਕਿੰਨੇ ਬਣਦੇ, ਕਿੰਨੇ ਜੁੰਟਾਂ ਫੁੱਕੇ? ਪੰਜ, ਚਾਰ, ਦੋ। ਹੋ ਇੰਨੇ ਕੇ ਹੋਏ ਹੋਣੇ।
ਯੂਨਿਟਾਂ ਦੇ ਹਿਸਾਬ ਨਾਲ ਆਓ ਚੱਲੀਏ ਤਾਂ ਬਹੁਤ ਘੱਟ ਹੈ, ਹਨਾ।
ਹਾਂ, ਚੱਲੀਏ ਫਿਰ। ਅੱਜ ਦਾ ਮਾਫੀਨਾਮਾ।
ਔਖਾ ਹੋ ਗਿਆ।
ਗੱਡੀ ਵੀਰਵਾਲ ਤੇ ਫ੍ਰੀ ਧੁਆਈ ਦਿੱਤੀ ਹੈ।
ਪਿੰਡ ਚ, ਪਿੰਡ 'ਚ, ਸ਼ਹਿਰ 'ਚ ਤਾਂ ਜ਼ਿਆਦਾ ਔਖਾ। ਇੱਥੇ ਤਾਂ ਨੱਠ ਵੀ ਲਊਂਗਾ, ਭੱਜ ਵੀ ਲਊਂਗਾ, ਉੱਥੇ ਭੈਣ ਚ ਕਿੱਥੇ ਨੱਠਣਾ।
ਉਹ ਖੇਤ ਤੇ ਫੂਕ ਦਣੇ ਆ
ਖੇਤ
ਇੱਧਰ
ਕਿਆ, ਹੋਰ ਕਿਆ।
ਇੱਥੇ ਤਾਂ ਬਾਣ ਖੁੱਲੇ ਆ, ਜਿੱਧਰ ਨੂੰ ਮਰਜ਼ੀ ਭੱਜ ਲਈ।
ਜਿੱਧਰ ਮਰਜ਼ੀ ਦੌੜ
ਆਈ ਫੂਕ ਦਣੇ ਆ, ਸੜਕਾਂ ਫੂਕ ਦਣੀ ਆ, ਕਿੱਥੇ ਨੱਠੂਗਾ ਤੂੰ ਬਾਈ?
ਕਾਰ ਵਾਲੇ ਫੂਕੂਗੇ ਆ ਸੜਕ ਤੇ ਉਹ।
ਦੇਖ ਲਈ ਤੂੰ ਜਿਸ ਹਿਸਾਬ ਨਾਲ
ਨਹੀਂ, ਇੱਧਰ
ਹੁਣ ਤੈਨੂੰ ਕਿਹੜੀ ਚਾਦਰ ਲਿਆ ਦੀ ਇਹਨੇ ਫਲੈਲਾ ਵਾਲੀ ਜਿਹੜੀ ਤੇ ਉੱਪਰ
ਬੰਬ ਸਿੱਟਣੇ ਆ। ਮੋਗੇ ਪਾ ਲੈਣੇ
ਹਾਂ ਹਾਂ
ਉੱਪਰ ਜੇ।
ਆਏ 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 ਮੋਗੇ ਪਾ ਲੈ।
ਬਾਜ਼ਾਰਾਂ 'ਚ ਜ਼ਿਆਦਾ ਖਤਰਾ ਹੁੰਦਾ ਕਿਉਂਕਿ ਬਾਜ਼ਾਰਾਂ 'ਚ ਘਰ ਇਕੱਠੇ ਹੁੰਦੇ ਆ।
ਹਾਂ, ਉਹੀ ਤਾਂ ਗੱਲ ਹੈ।
ਉੱਥੇ ਜ਼ਿਆਦਾ ਅਟੈਕ ਆਉਂਦਾ।
ਖੇਤਾਂ 'ਚ ਅਹ ਪਿੰਡਾਂ 'ਚ ਰੱਖ ਥੋੜੀ ਜਗ੍ਹਾ ਖੁੱਲੀ ਹੁੰਦੀ ਆ।
ਇਹ ਤਾਂ ਨੱਠਣ ਭੱਜਣ ਨੂੰ ਜਗ੍ਹਾ ਹੈਗੀ ਹੈ,
ਹਾਂ।
ਕਿੱਥੇ ਨੱਠ ਲੂੰਗਾ, ਕਿੱਧਰ ਨੱਠ, ਕਿੱਧਰ
ਔਰ ਹਵਾ ਠੰਡੀ ਹੈ। ਸ਼ਹਿਰ 'ਚ ਕਿਹੜੀ ਪ੍ਰਦੂਸ਼ਣ ਹੈ।
ਉਹ ਯਾਰ ਭੱਜਣ ਦੀ ਵੀ ਉਹਨੂੰ ਦੱਸ ਜਿੱਥੇ ਭੱਜ ਹੋਵੇ, ਇਹਦੇ ਭੱਜ ਹੋਵੇ।
ਨੱਠ ਲੂੰ?
ਦੇਖਾ ਬਾਈ।
ਸਪਰੇਟ ਲਵਾ ਕੇ ਦੇਖੀਏ ਪਹਿਲਾਂ ਤੁਹਾਡੀ।
ਇਹ ਪਤਾ ਕਿਆ ਕਹਿੰਦਾ, ਮੈਂ ਕਿਹਾ- ਮੈਂ ਤੂੰ ਕਹਿੰਦਾ ਮੈਂ ਯਾਰ ਪਤਾ ਨਹੀਂ ਹੁੰਦਾ, ਮੈਂ ਤੂੰ ਜਿੰਮ ਜਾ ਕਹਿੰਦਾ ਸਾਹ ਬਹੁਤ ਚੜਦਾ, ਫਿਰ ਹੁਣ ਕਹਿੰਦਾ ਮੈਂ ਭੱਜ ਲੂੰਗਾ।
ਇਹ ਯਾਰ ਮੈਂ ਕੱਦੂ ਮੈਂ ਮੈਂ ਕੱਦੂ ਵਾਲੇ ਖੇਤ ਚ ਗਿਆ, ਮੈਂ ਦੋ ਕੁ ਚੱਕਰ ਕੱਢਦੇ ਨਾ ਜੀ, ਮੈਂ ਸਰੀਰ ਹੌਲਾ ਹੋ ਜੂ, ਫਰਕ
ਮੈਂ ਡੱਬੇ ਹੀ ਦੱਸੀ ਜਾਂਦੇ ਜਿਉਂਦੇ।
ਕੱਪੜੇ ਲਪੇਟਨੇ ਆ,
ਪੈ ਜੂ ਮੈਨੂੰ।
ਹਾਂ ਨਾ
ਕੱਪੜੇ ਗੰਦੇ ਕਰਨੇ ਆ।
ਲੈ
ਧੋ ਦੇਣਾ ਤਾਂ ਇੱਥੇ ਇਹਨਾਂ ਨੇ ਤੈਨੂੰ ਪ੍ਰੈਸ਼ਰ ਨਾਲ।
ਕੱਪੜੇ ਖੋਲ ਦੇਣੇ ਆ,
ਕੱਪੜੇ ਤਾਂ ਲੂਸ ਦੇਣੇ ਹੁਣ ਜਾ ਆਉਣਾ ਉੱਪਰ ਤੇ।
ਹਾਂ, ਰਹਿਣਾ ਹੀ ਨਹੀਂ ਕੁਛ ਵੀ।
ਤੈਂ ਕਿਹੜਾ ਪੱਕੇ ਹੀ ਰੱਖੇ ਵੇ ਕੱਪੜੇ ਪਰਮਾਨੈਂਟ ਇਹ ਤਾਰਨੇ ਆ ਤਾਂ ਫਿਰ ਬਦਲਣੇ ਵੀ ਪੈਣੇ, ਨਹਾਉਣਾ ਵੀ ਪੈਣਾ।
ਹੁਣ ਕੱਪੜੇ ਕੱਪੜੇ ਕਰੀ ਜਾਂਦੇ, ਬੰਬ ਗਿਰ ਕੇ ਕੱਪੜੇ ਹੋਣੇ ਹੀ ਨਹੀਂ।
ਹਾਂ, ਫਿਰ ਤਾਂ ਦੂਏ ਕੱਪੜੇ ਉਤਰ ਜਾਣੇ ਫਿਰ।
ਉਹਦਾ ਚੌੜੀ ਫੁੱਟ ਜਾਣੇ, ਅਸਲੀ ਕੱਪੜੇ ਵੀ ਉਤਰ ਜਾਣੇ ਆ।
ਹੋਰ
ਨਹੀਂ ਤਾਂ ਦੂਏ ਦੂਏ ਟੇਢੇ ਪਿੰਗੇ ਜਿਹੇ ਸਵਾ ਕੇ ਪਾ ਵੀ ਦਿੰਨੇ ਮੁਰਦੇ ਦੇ, ਉਹ ਵੀ ਨਹੀਂ ਨਸੀਬ, ਉਹ ਵੀ ਨਹੀਂ ਨਸੀਬ ਹੋਣੇ ਹੈਗੇ।
ਉਹ ਵੀ ਨਹੀਂ ਪੈਣੇ।
ਹਾਂ, ਸਹੀ ਗੱਲ ਆ।
ਉਹੀ ਨਹੀਂ ਰਹਿਣੀ ਆ। ਇਹ ਕਿਆ ਕਹਿੰਦੇ ਆ, ਉਹ ਕਹਿੰਦੇ ਆ ਜਿੱਥੇ ਸਮਾਧਾਂ ਜਿੱਥੇ ਫੂਕਦੇ ਆ।
ਉਹ ਅਸਲ 'ਚ ਇਹਦਾ ਬੰਦੇ ਦਾ ਸਾਰਾ ਕੱਪੜਾ ਉੜ ਜੇ, ਕੱਛਾ ਨਾ ਉੜੇ। ਕੱਛਾ ਉੜ ਗਿਆ ਤਾਂ ਸਾਰਾ ਕੁਝ ਉੜ ਗਿਆ।
ਸ਼ਮਸ਼ਾਨ ਘਾਟੇ ਨਹੀਂ ਰਹਿਣਾ ਕਾਲੀ ਕਾ, ਸ਼ਮਸ਼ਾਨ ਘਾਟੇ ਨਹੀਂ ਰਹਿਣਾ, ਸ਼ਮਸ਼ਾਨ ਘਾਟ ਵੀ ਫੂਕ ਦੇਣਾ।
ਚੱਲ ਵੀ ਚੱਲੀਏ।
ਮੁਰਦਿਆਂ ਨੂੰ ਕਿਆ ਕਹਿਣਾ ਮੈਂ।
ਕਿੰਨੇ ਪੈਸੇ ਹੋ ਗਏ?
ਪੈਣ ਵਾਲੇ
ਪਿੱਛੇ ਵਾਲੇ ਕਿੰਨੇ ਦੇ ਟਾਇਰ ਹੈ?
ਪਿੱਛੇ ਵਾਲੇ ਅਠਾਰਾਂ ਦੇ ਆ, ਮੂਹਰੇ ਆ ਬਾਰਾਂ ਬਾਰਾਂ ਚਾਰ ਚੌਵੀ ਦੇ।
ਮੂਹਰੇ ਵਾਲੇ? ਟਰੈਕਟਰ ਵਧੀਆ ਬਣਾਇਆ ਵਾ।
ਛੋਟੇ ਉਹਦੇ ਜਿੰਨੇ ਆ, ਛੋਟੇ ਟਰੈਕਟਰ ਜਿੰਨੇ ਆ।
ਰਿਮ ਹਲਕਾ ਜਿਹਾ ਨਾ, ਟਾਇਰ ਜ਼ਿਆਦਾ।
ਹੂੰ, ਪ੍ਰੈਸ਼ਰ ਹੈ ਇਹਨੂੰ, ਕਿਹੜੇ ਜ਼ੋਰ ਲੱਗਦਾ ਇਹ।
ਹਾਂ, ਜਾਨ ਬਹੁਤ ਹੈ ਨਾ ਇਹਦੀ।
ਹੂੰ, ਕਈ ਹਾਲੇ ਆਪਣੇ ਵੀ ਇੱਧਰ ਇਹ ਟਰੈਕਟਰ।
ਕਿਆ? ਹਾਂ, ਇਹ ਸਭ ਤੋਂ ਬੜਾ।
ਹਰਸ਼ਵੀਰ ਵਾਲਾ ਛੋਟਾ ਏ ਤੇ
ਇਹ ਤੇ ਛੋਟਾ ਉਹ ਛੇ ਸੌ ਕੁਛ ਆ ਮੈਨੂੰ ਲੱਗਦਾ, ਪਤਾ ਨਹੀਂ ਸੱਤ ਸੌ ਪੰਜਾਹ ਹੈ।
ਸੱਤ ਸੌ ਪਚਵੰਜਾ ਇਹ I D D I D I D I
ਹੂੰ, D I I D ਨਹੀਂ, D I D I ਕੀ।
ਦੂਜਾ ਬੰਦਾ ਉਹਨਾਂ ਦੀ ਫੋਟੋ ਲੱਗੀ, ਮੈਂ ਕਿਹਾ ਪਤਾ ਨਹੀਂ ਇਹ ਪਹਿਲੀ ਵਾਰ ਆਇਆ ਨਾ।
ਆਈ ਵਧੀਆ ਬਣਾਇਆ ਹੋਇਆ ਸਕੰਜਾ ਜਿਹਾ।
ਹੂੰ,
ਮੈਦਾਨ ਫਤਿਹ।
ਨਹੀਂ ਰੰਗ ਚ ਭੇਜਣਾ ਤੂੰ ਆ ਕੇ।
ਹਾਂ, ਚੱਲ ਚੱਲੀਏ ਬਾਈ। ਚੰਗਾ ਵੀ ਸੂਜਲ।
ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। Gagga Mahlan.
ਲੈਣੀ ਆਪਾਂ ਨੇ ਇਹਦੇ ਨਾਲ ਦੀ ਲਵਾਂਗੇ, ਦੇਖਦੇ ਆ।
ਅੱਜ ਟ੍ਰਾਇਲ ਲਿੱਤੇ ਜਾ ਰਹੇ ਆ ਬਾਈ ਜੀਪ ਦੇ। ਚਾਚੇ ਨੂੰ ਸ਼ੌਂਕ ਚੜ ਗਿਆ ਜੀਪ ਦਾ। ਇੱਧਰ ਚਾਚਾ ਲੈ ਕੇ ਆਇਆ ਟ੍ਰਾਇਲ ਦਵਾਉਣ ਨੂੰ। ਇਹ ਚਾਚਾ ਬਾਈ ਸਾਡਾ ਡੀਲਰ ਆ, ਇੱਧਰ ਨੂੰ ਕਰਿਓ ਚਾਚਾ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਜੀਤੇ ਜਾਈਏ, ਬਾਅਦ ਚ ਆਉਂਗੇ।
ਹੁਣ ਆਪਾਂ ਜਾ ਰਹੇ ਆ ਬਾਈ ਟ੍ਰਾਇਲ ਟ੍ਰਾਇਲ 'ਚ ਚਮਕੌਰ ਸਾਹਿਬ ਤੱਕ ਗੇੜਾ ਮਾਰਨ ਆ। ਇੱਧਰ ਭਾਈ ਏਅਰਟੈਲ ਵਾਲਿਆਂ ਦਾ ਲੱਗਿਆ ਵਾ ਕੁਛ ਠੇਕੇ ਦੇ ਸਾਹਮਣੇ, ਠੇਕੇ ਦੇ ਸਾਹਮਣੇ ਆ ਭਾਈ।
ਠੇਕੇ ਵਾਲੇ, ਠੇਕੇ ਵਾਲੇ ਲਾਏ ਵਾ ਦਾਰੂ ਸਸਤੀ।
ਮੈਂ ਸਭ ਪੁੱਛ ਰਹੇ
ਠੇਕੇ ਵਾਲੇ ਉਹ ਬਣਾਉਂਦੇ ਸਿੱਧੂ ਰੇ ਫਾਸਟ ਟੈਗ, ਠੇਕਾ ਠੇਕਾ ਟੈਗ ਲਾਉਣ ਲੱਗੇ ਹੋਏ ਫਾਸਟ ਟੈਗ ਸਾਨੂੰ ਹੈ। ਮੈਂ ਠੇਕਾ ਟੈਗ ਲਾਉਣ ਲੱਗੇ ਹੋਏ ਦਾਰੂ ਸਸਤੀ।
ਹੈ ਬਾਈ ਵਧੀਆ ਜੀਪ, ਰੁਕਦੀ ਭਾਵੇਂ ਬੱਸ ਮੰਗ, ਕੋਈ ਚੱਕਰ ਨਹੀਂ। ਆਵਾਜ਼ ਪੂਰੀ ਕਰਦੀ ਹੈ ਵੀ ਪਿੱਛੇ ਵਾਲੀ ਸਵਾਰੀ ਪਿੱਛੇ ਰਹਿ ਜਾਵੇ।
ਤੂੰ ਪਿੱਛੇ ਨਾ ਗਿਰਦੀ ਹੋਣਾ ਕਿਤੇ ਸਾਤੇ ਮੂਹਰੇ ਆ ਗਿਆ ਨਾ ਦੀਪ ਤੇ
ਨਹੀਂ ਨਹੀਂ, ਫੜ ਕੇ ਬੈਠੇ ਐ ਨਹੀਂ ਕਰਦੇ ਹੈਗੇ। ਚਲਾਈ ਤਾਂ ਵਧੀਆ, ਪਰ ਸਮੈਲਾਂ ਸਾਰੀਆਂ ਆ ਜਾਂਦੀਆਂ ਵਿੱਚ ਬੈਠੇ ਨੂੰ ਓਪਨ ਆ ਨਾ।
ਇਹਦਾ ਉੱਧਰ ਰਹਿ ਦੀ ਆ। ਹਾਂ,
ਬੰਦ ਨਹੀਂ ਨਾ ਹੈ। ਐਵਰੇਜ ਕਿੰਨੀ ਕੁ ਦੀ?
ਕੀ ਕਰੂੰਗਾ ਵੀਡੀਓ ਪ੍ਰੋ ਕੀ ਨਜ਼ਾਰਾ ਯਾਰ।
ਇਹ ਚੱਕਰ ਵਾਲੀ ਆ ਬਾਈ, ਚੱਕਰ ਦੱਸਦੀ ਆ ਵੀ ਕਿੰਨੇ ਚੱਕਰਾਂ ਪਰ ਚੱਲਦਾ ਕੋਈ ਇੰਜਣ।
ਹਾਂ,
ਆ ਕੰਮ ਰਹਿ ਗਿਆ ਤਾਂ ਕਰਤਾ ਚਾਚੇ ਨੇ ਪੂਰਾ। ਤੁਸੀਂ ਕਮੈਂਟਾਂ 'ਚ ਦੱਸ ਦਿਓ ਵੀ ਕਿਆ ਕਰਿਆ ਇਹਨੇ। ਮੈਂ ਇਹਦੇ ਭਾਈ ਕੰਮ ਇਹ ਜ਼ਰੂਰੀ ਕਰਦਾ ਹੁੰਦਾ ਵਿੱਚ। ਇਹ ਹੁੰਦਾ ਜੀ ਪੁੱਠੇ ਪੰਗੇ। ਹੁਣ ਗਾਣੇ ਯਾਦ ਆ ਗਏ ਅੱਧੇ ਰਾਹ 'ਚ ਆ ਕੇ।
ਡਾਕਟਰੀ ਤਾਂ ਕਰਨੀ ਆ ਫਿਰ।
ਅਸੀਂ ਬਾਈ ਖੋਲ ਕੇ ਦੇਖਿਆ ਤਾਂ ਵਾ ਖੁੱਲਿਆ ਨਹੀਂ ਹੈਗਾ, ਮੇਨ ਡਾਕਟਰ ਬੁਲਾਇਆ ਹੁਣ।
ਉਹ ਐਂ ਕਰ, ਇੱਥੇ ਔਨ ਤਾਂ ਕਰ ਬੜਾ ਸੁੱਤਾ ਔਨ ਕਰੀ ਦੇਖਣਾ ਕਿੱਥੇ ਹੋਈ।
ਮੈਨੂੰ ਬਕਸੇ ਵੀ ਨਹੀਂ ਲੱਗਦੇ ਹੈਗੇ, ਤੂੰ ਕਹਿੰਦਾ ਸਪੀਕਰ ਹੈ। ਸਪੀਕਰ ਕਿੱਥੇ ਆੜੀ?
ਸੀਟ ਹੇਠਾਂ ਨਾ ਹੋਵੇ।
ਮੈਂ ਤਾਂ ਉਹ ਪਿੱਛੇ ਤਾਂ ਗੱਡੀ ਆ ਗਈ ਗਾਂ।
ਗਲੀ ਵਿੱਚ, ਗਲੀ ਤੇਰੀ ਵਿੱਚ ਘੇਰ ਲਿਆ ਨਹੀਂ ਸਲਪੈਂਟਰ ਯਾਰਾਂ ਦਾ।
ਹੈਂ, ਉਹ ਕਿਤੇ ਥਾਂ ਵਧੀਆ ਖੁੱਲੀ ਜਗ੍ਹਾ ਤੇ ਨਾ ਲਾ ਕੇ ਜਾ ਕੇ।
ਹੈਗਾ ਨਹੀਂ ਉਰੇ ਕਾ ਟਰੱਕ ਆਉਣੇ ਆ।
ਪਹਿਲਾਂ ਤੂੰ ਲੌਕ ਖੋਲ, ਜਦੋਂ ਉਹ ਲੰਘ ਗਈ ਇਹ ਵੀ ਤਾਂ ਲੱਗ ਗਈ।
ਲੱਗੀ ਲੱਗੀ ਚਾਬੀ ਲੱਗੀ।
ਉਹ ਬਾਈ ਕੱਢ ਲਿਆ,
ਕਦੋਂ ਦਾ ਬਣੀ
ਆ ਗਿਆ। ਉਹ ਦਾਬੀ ਦਾ ਇੱਕ ਅੱਧਾ ਬਟਨ ਜਾ।
ਚਾਬੀ ਦੇ ਗੁਰੂ, ਔਨ ਨਾ ਕਰਨੀ ਪਵੇ ਇੱਧਰ ਫੇਰ।
ਔਨ ਕਰਨੀ ਪੈਣੀ ਹੈ।
ਹਾਂ, ਇਹਦੇ ਵਿੱਚੇ ਰਹਿਣ ਤੇ ਚਾਬੀ ਲਾਉਣੇ ਵੀ ਤਾਂ ਹੈ ਬਾਅਦ ਚ ਲੋਕ।
ਲੋ ਜੀ, ਯਾਦ ਰੱਖੀ ਕਿਹੜੀ ਚਾਬੀ ਲਾਈ ਆ। ਆ ਗਈ, ਆ ਗਈ ਲਾਈਟ, ਆ ਗਈ,
ਦੇਖੀ ਬੰਦ ਹੁੰਦੀ।
ਹਾਂ ਜੀ, ਹਾਂ
ਆ ਗਈ ਲਾਈਟ। ਆ ਤੈਂ ਸਲਪ ਮਾਰਤੀ ਜਿਹੜੀ।
ਤੂੰ ਸਾਰਾ ਚੈੱਕ ਅਟੈਚ ਕਰਨਾ ਫੋਨ।
ਹਾਂ, ਤੂੰ ਹੀ ਕਰ ਟੈਚ, ਤੇਰੇ ਵਾਲਾ ਵਧੀਆ ਹੁੰਦਾ। ਤੂੰ ਕਰ ਲੈ ਚਾਚਾ।
ਮੇਰਾ ਫੋਨ ਆ ਯਾਰ।
ਬਲੂਟੁੱਥ ਤਾਂ ਕਰ ਪਹਿਲਾਂ। ਬਾਏ ਬਾਏ ਕਰਾਤੀ ਤੈਂ ਤਾਂ। ਇੱਕ ਹੋਰ ਦੱਬ, ਬਾਏ ਬਾਏ। ਉਹ ਬਾਏ ਬਾਏ ਹੋ ਗਈ ਆ।
ਅੱਛਾ,
ਆ ਮੋੜ ਥੱਲੇ ਵਾਲੇ ਤੇ ਬਦਲਾਉਣੇ ਆਏ ਤੇ। ਹਾਂ, ਆ ਉਹ ਲੰਘ ਲੰਘ ਬੀਟੀ ਬੀਟੀ ਲੰਘ ਗਈ। ਆ ਗਈ, ਆ ਗਈ, ਆ ਗਈ।
ਕਰ ਅਟੈਚ ਕਰ।
ਚੱਲ ਹੁਣ
ਲਓ ਬਈ, ਕਾਰਵਾਈ ਪੂਰੀ ਹੋ ਗਈ।
ਚੱਲ ਬਸ
ਭਾਵੇਂ ਲੁਕੋ ਕੇ ਲਾਈ ਵੀ ਆ।
ਲੱਭ ਗਿਆ ਰੰਗਾ ਰੰਗਾ ਰੰਗ ਪ੍ਰੋਗਰਾਮ ਵਾਲਾ ਲੱਭ ਗਿਆ ਸਾਨੂੰ।
ਸਹੀ ਬਾਤ।
ਬਹੁਤ ਔਖਾ ਲੱਭਿਆ ਸੀ ਤਾਂ, ਬਥੇਰਾ ਜੁੱਧ ਕਰਿਆ ਤਾਂ ਪਹਿਲਾਂ। ਚਾਬੀਆਂ ਸਾਰੀਆਂ ਲਾ ਲੀਆਂ ਦੀਆਂ।
ਚਾਬੀਆਂ ਉਹ ਆ ਨਾ, ਟਾਈਟ ਲੱਗਦੀਆਂ ਥੋੜੀਆਂ ਜਿਹੀਆਂ ਲਾਈ ਜਾਂਦੀ।
ਸੀਸਾ ਕਰ ਮਾੜਾ ਜਿਹਾ ਇੱਧਰ ਨੂੰ, ਮੇਰੇ ਵੱਲ ਨੂੰ। ਆਡੀਅੰਸ ਨੂੰ ਦੇਖਣ ਦੇ ਵੀ ਪ੍ਰੀਤ ਵੀ ਆ ਵਿੱਚ। ਹੋਰ ਕਰ ਮਾੜਾ ਜਿਹਾ।
ਇਹ ਹੁਣ ਲੱਭਣਾ ਹੈਗਾ ਕਿੱਥੇ ਆ?
ਮੈਂ ਬਈ ਗੱਡੀ ਬਹੁਤ ਵਧੀਆ ਏ ਜੀਪ। ਲੇਬਰ ਬਿਠਾਲ ਕੇ ਦੇਖਣੇ ਉਹਨੂੰ, ਚੌਕਰ ਚੁੱਕਰ ਚੈੱਕ ਕਰਨੇ,
ਛੋਕਰ ਚੈੱਕ ਕਰਨੇ, ਬੰਦੇ ਬਿਠਾਉਣੇ ਆ ਚਾਰ ਹੋਰ।
ਬੰਦੇ ਬਿਠਾਉਣੇ ਆ। ਮੀਂਹ ਆ ਰਿਹਾ ਏ, ਜਵੀ ਕੱਢਣੀ ਥੋੜੀ ਜੀ।
ਮਾਰਾ।
ਇੱਕ ਬੰਦਾ ਹੋਰ ਆ ਗਿਆ।
ਕੀ ਹਾਲ ਆ ਜੀ? ਕਿੱਦਾਂ?
ਠੀਕ ਠਾਕ ਜੀ, ਐਨ ਵਧੀਆ।
ਠੀਕ ਹੈ। ਦਾਤੀ ਵਾਲਾ ਘਰ ਸਕਰੀਨ ਕਵਰ ਨਾ ਫੜਦੀ ਕਿਤੇ ਤੂੰ।
ਐਨ ਵਧੀਆ। ਲੇਬਰ ਲੈ ਚੱਲੀਏ।
ਟੀਮ ਬਿਠਾ ਲਈ। ਸਰਦਾਰ ਜੀ ਨਹੀਂ ਕਹਿੰਦੇ ਆਨੇ ਅੱਗੇ,
ਬੈਠੋ ਬੈਠੋ
ਸਰਦਾਰ ਜੀ ਅੱਗੇ ਆਉਣਗੇ ਹੁਣ।
ਖੜਾ ਹੋ ਕੇ ਜਾ ਤੂੰ।
ਕਾਹ ਤੇ ਕਿਤੇ ਉਹ ਆ ਉਹ ਉਧਰ ਨੂੰ ਮੜਾ ਜਾ।
ਬਹਿ ਜਾ, ਬਹਿ ਜਾ।
ਬਹਿ ਜਾਓ ਬਾਈ, ਬਹਿ ਜਾਓ।
ਇਹ ਤਾਂ
ਇੱਕ ਲੱਤ ਬਾਹਰ ਰੱਖ ਲੈ,
ਕਿਹਨੂੰ ਢੀਕ ਰਹੇ?
ਇੱਧਰ ਆ ਕੇ ਬਹਿ ਤੂੰ ਆਪਣਾ।
ਇੱਕ ਲੱਤ ਬਾਹਰ ਰੱਖ ਲੈ। ਚਲੋ।
ਮੇਨ ਬੰਦਾ ਸਾਰੇ ਦਿੱਤਾ ਤੁਸੀਂ।
ਨਹੀਂ, ਇਹਨੂੰ ਬਹਿਣਾ ਨਹੀਂ ਆਉਂਦਾ ਸੀ।
ਉਹ ਬਹਿ ਬਹਿ ਛੇਤੀ ਬੈਠੋ ਅੜੀ।
ਬੱਦਲ ਹੋਇਆ ਵਾ, ਦੇਖ ਲਾ ਉੱਪਰ।
ਤੂੰ ਤਾਂ ਬੈਠ। ਹਾਂ, ਆ ਰੱਖ ਲੈ ਪਹਿਲਾਂ।
ਬਹਿ ਗਈ,
ਬੈਗੀ ਦੇਖੀ,
ਬਹਿ ਗਈ। ਇਹ ਬਹਿ ਗਈ, ਉਹ ਕਹਿੰਦੇ ਸੀ ਬਹਿ ਗਈ। ਚਲੋ
ਤੂੰ ਤਾਂ ਕਹਿੰਦਾ ਬੰਨੀਆਂ ਪਈਆਂ ਏ।
ਸਾਲੇ ਭਈਏ ਦੀ ਚਾਰ ਪਹੁੰਚੇ ਆ, ਦੂਏ ਕਹਿੰਦੇ ਅਸੀਂ ਆਉਂਦੇ ਆ।
ਲੈ, ਉਹ ਵੀ ਅਸੀਂ ਹਲੇ ਗਏ ਚਾਰ ਭਈਏ ਵੀ।
ਤੁਸੀਂ ਕਿੱਥੇ ਤੇ ਬਿਠਾ ਲਿਆ ਇਹ?
ਗੇਟ ਖਾ ਲਾ ਛੋਟਾ
ਤੁਸੀਂ ਕਿੱਥੇ ਤੇ ਬਿਠਾ ਲਿਆ ਭਈਏ?
ਅਸੀਂ ਇੱਥੇ ਤੇ ਚੌਂਤੇ ਤੇ।
ਉਹ ਤੁਸੀਂ ਮੇਰੇ ਤੇ ਪਹਿਲਾਂ ਲਿਆਏ, ਮੈਂ ਬਾਅਦ ਚ ਗਿਆ।
ਹਾਂ, ਅਸੀਂ ਉਹਦੇ ਛੱਡ ਗਏ। ਮੀਂਹ ਨੇ ਤੰਗ ਕਰਿਆ ਪਿਆ।
ਸਾਡੇ ਤਾਂ ਮੈਂ ਕਹਿੰਦਾ ਭੈਣ ਜਾਣਾ ਬੀਜ ਜੋ ਵੀ ਕੱਢ ਲਈ ਅਸੀਂ ਤੈਨੂੰ ਆਪਣੇ
ਹਾਂ
ਲੈਣਾ ਹੀ ਆ ਸਾਲਾ ਹੋਰ ਅੰਦਰ।
ਹਾਂ, ਤਾਂ ਇਹਨਾਂ ਨੇ ਪੌਣੇ ਨੂੰ ਅੱਧਾ ਘੰਟਾ ਲਾ ਦੇਣਾ ਬਾਈ ਜੀ।
ਜੋ ਚਲਾ ਦੇਣਾ ਉਹਨੂੰ, ਦੋ ਪਾਈ ਜਾਊਗਾ, ਦੋ ਚਲਾਈ ਜਾਊਗਾ।
ਉਹ ਬਾਟੂ ਨੇ ਚਲਾ ਦੇਣਾ, ਤੂੰ ਭਰੀ ਛੱਡੋ ਤੁਸੀਂ।
ਲੈ ਫੇਰ ਫੇਰ ਤਾਂ ਹੋ ਲਿਆ।
ਅਸੀਂ ਚੱਲ ਦੇਣਾ, ਕਰ ਦੇਣਾ ਕੰਮ। ਚਾਰ ਬੰਦੇ ਆਏ ਨੇ, ਤਿੰਨ ਬੰਦੇ ਬਾਨੇ, ਇੱਕ ਬੰਦਾ ਤੋਂ
ਆਹੋ, ਇੱਕ ਥੌਲੀ ਉੱਪਰ ਇੱਕ ਇੱਕ ਜਣੇ ਨੂੰ ਚੱਕੀ ਜਾਣੀ।
ਇਹਨੇ ਪਾ ਦੇਣੀ, ਲਾ ਦੇਣੇ ਰੁੱਗ ਲਾ ਦੇਣੇ।
ਉਹ ਲਾ ਦੂਗਾ ਕੋਈ ਨਹੀਂ।
ਮੈਂ ਚੜ ਦੇਣਾ ਰੁੱਗ ਲਾਉਣੇ ਨੂੰ ਯਾਰ।
ਨਾ ਨਾ, ਥੋੜੇ ਥੋੜੇ ਲਾ ਕੇ ਕਰ ਲੈਣਾ।
ਚੱਲ ਫਿਰ ਅੱਜ ਤੇਰਾ ਹੀ ਤਜਰਬਾ ਸਹੀ।
ਇਹਦਾ ਮੂਰੇ ਹੋ ਜਾ, ਉਹਨੂੰ ਨਹੀਂ ਦਿਖਦਾ। ਉਹਦਾ ਅੱਖ ਵਿੱਚ ਵੀ ਹੋਣੀ ਇੱਕ ਉਹਨੇ।
ਕੈਮਰੇ ਵਾਲਾ ਏ ਉਹ।
ਉਹ ਕੈਮਰੇ ਵਾਲਾ ਉਹ
ਉਹ ਇੱਧਰ ਲੈ ਆ, ਉੱਪਰ ਤੇ ਘੁਮਾ ਲਾ, ਉਹਦੇ ਸਿੱਧਾ ਪਾ ਲਾ ਇਹਨੂੰ, ਚਾਹੇ ਇੱਥੇ ਤੇ ਪਾ ਲਾ।
ਤਾਰਾਂ ਦੇ ਥੱਲੇ ਥੱਲੇ ਆ ਜਾ, ਤਾਰਾਂ ਦੇ ਥੱਲੇ ਥੱਲੇ ਅੱਖ ਖੋਲ ਲੈ ਤੂੰ ਵੀ।
ਹਾਂ,
ਉਹ ਐ ਨੀਚੇ ਉਹ ਵੀ
ਫੋਟੋ ਨਹੀਂ ਖਿੱਚਦਾ ਹੈਗਾ ਹੁਣ ਤੂੰ।
ਗੁਰਮੁਖ ਮੁਸਤਫਾ ਤੇ ਨੰਬਰ ਆ ਬਈ ਇਹਦਾ।
ਹੈਗਾ ਨੰਬਰ।
ਮਾਰ ਉਹਨੂੰ ਫੋਨ। ਟਰੈਕਟਰ ਜੋਰੇ ਬਹੁਤ ਲੱਗਾ, ਨਿਕਲਦੀ ਨਹੀਂ ਹੈ, ਕੀੜੀ ਹੋ ਗਈ।
ਹਾਂ, ਅੱਗੇ ਨਾ ਵੀਡੀਓ।
ਉਹ ਆਉਣਾ ਹੋਰ ਨਾ ਕੀੜੀ ਹੋ ਗਈ।
ਹਾਂ, ਆਏ ਸੁੱਕੀਆਂ ਜਿਹੜੀਆਂ ਸੁੱਕੀਆਂ ਹਾਂ ਹਾਂ, ਹੋਰ ਆ ਜਾਂਦੇ ਪਏ ਉਹ ਕਿਆ ਕਰਦਾ
ਆਹ ਕੱਢ ਲਓ ਬੀਜ ਜੋਗੀ ਮਾੜੀ ਮੋਟੀ, ਮੀਂਹ ਤਾਂ ਫੇਰ ਆ ਗਿਆ। ਕੱਢਣ ਤੇ ਮਨਾ ਕਰਦੇ। ਜਿਹਦੇ ਵੀ ਹੁਣ ਨਵੇਂ ਗੜਾਸੇ ਲਾਏ ਵੀ ਐ, ਉਹਦਾ ਨਾਲੇ ਚੜੀ ਜਾਣਾ, ਮੂਲਾ ਲੱਗਿਆ ਵਾ ਹੋਣਾ।
ਚੱਲ ਦੋ ਵਜੇ ਆ
ਜ਼ਿਆਦਾ ਤੇ ਫਿਰ ਤਾਂ ਨਿਕਲ ਵੀ ਜਾਣੀ ਸੀ।
ਹੁਣ ਆ।
ਇਹ ਸਾਲੀ ਮਿੰਟ ਚ ਚਾਰ ਗਿਣੀਆਂ ਕਿੰਨੀਆਂ ਜਦੀ ਨਾਲ ਕੀੜੀ ਹੋ ਜਾਂਦੀ ਹੈ। ਨਾ ਰੁੱਬ ਦਾ ਦੇਖ ਕਿੰਨੇ ਇੰਨੇ ਕਿ ਰੁੱਬ ਜਾਂਦਾ ਏ। ਉਹ ਸੁੱਕੀਆਂ ਪਈਆਂ, ਉਹ ਚੱਕ ਲਓ ਸੁੱਕੀਆਂ।
ਆਈ ਕੱਢ ਲੋ ਕਿਹੜੇ ਕੰਨੀ ਦੀ ਆ।
ਜਿਹੜੀਆਂ ਦਸ ਭਰੀਆਂ ਉਹ ਤਾਂ ਕੱਢ ਲਓ, ਜਿਹੜੀਆਂ ਸੁੱਕੀਆਂ ਪਹਿਲਾਂ ਬੰਨੀਆਂ ਵੀਆਂ ਏ।
ਬੰਨੀਆਂ ਵੀ ਚੱਕਿਆ ਤਾਂ ਗਿੱਲੀਆਂ ਐ, ਇਹ ਨਹੀਂ ਨਿਕਲਣੀਆਂ ਹੈਗੀਆਂ।
ਤੂੜੀ ਦੀਆਂ ਪੱਟਾ ਭਰ ਲੈ ਗਏ ਉਹਦਾ
ਇੰਨੀ ਕਿਆ ਕਰਨੀ ਇਹਨਾਂ ਨੇ।
ਉਹਦਾ ਵੱਟ ਵੀ ਨਹੀਂ ਸਿੱਧੀ ਹੋਈ ਹੈਗੀ। ਉਹ ਚੱਕ ਲੈ ਜਿਹੜੀ ਸੁੱਕੀਆਂ ਏ।
ਮੌਸਮ ਪੂਰਾ ਖਰਾਬ ਆ।
ਮੀਂਹ ਦੁਬਾਰੇ ਕਿਣਮਣ ਕਿਣਮਣ ਜੀ ਹੋ ਗਈ ਨਾ।
ਸ਼ਾਮ ਵਾਲਾ ਹੂਟਰ ਵੀ,
ਬਾਪੂ ਕਹਿੰਦੇ ਦੁਪਹਿਰੇ ਆ ਜਾਂਦੇ ਬੰਨਣ, ਹੁਣ ਨੂੰ ਕੱਦੀ ਨਿਕਲ ਜਾਣੀ ਸੀ।
ਸ਼ਾਮ ਵਾਲਾ ਹੂਟਰ ਵੱਜਣ ਦੇ ਕਰਕੇ ਬੱਦਲ ਹੋ ਗਿਆ, ਡਰ ਗਏ,
ਹਾਂ,
ਰੱਬ ਵੀ ਗੁੱਸਾ ਕਰ ਗਿਆ।
ਬਹੁਤ ਔਖਾ।
ਬਹੁਤ ਮੌਸਮ ਖਰਾਬ ਆ, ਦੇਖਤਾ ਸਹੀ ਲੈ,
ਉੱਨੀ ਸੌ ਚੱਕਰਾਂ ਪਰ ਚੱਲਦਾ ਟਰੈਕਟਰ।
ਸਾਰੇ ਪਾਸੇ ਆਹੀ ਹਾਲ ਆ। ਲੈ ਪੰਛੀ ਉੱਡਦੇ ਆ, ਮੀਂਹ
ਪਰ ਬਾਈ ਕਣਕ ਨੂੰ ਵੀ ਟਾਈਮ ਇਹਨੇ ਬਥੇਰਾ ਦੇਤਾ ਰੱਬ ਨੇ।
ਬਹੁਤ ਦੇਤਾ। ਹੁਣ ਇਹ ਤਾਂ ਇਹਨਾਂ ਦੀ ਗਲਤੀ ਆ।
ਹਾਂ, ਜਿੰਨਾ ਟਾਈਮ ਇਸ ਵਾਰ ਦੇਤਾ, ਪੰਦਰਾਂ ਦਿਨ, ਪੰਦਰਾਂ ਦਿਨ ਚ ਮੈਂ ਕਹਿੰਦਾ ਚੌਦਾਂ ਪੰਦਰਾਂ ਦਿਨ ਚ ਸੀਜ਼ਨ ਮੁੱਕ ਲਿਆ ਸਾਰਾ।
ਤੇਜ਼ ਚੱਲਿਆ ਸੀਜ਼ਨ,
ਰੁਕਿਆ ਨਹੀਂ ਹੈ। ਨਹੀਂ, ਦੋ ਤਿੰਨ ਵਜੇ ਤੱਕ ਕਿੱਥੇ ਥ੍ਰੈਸ਼ਰ ਚੱਲਦਾ, ਗਿਆਰਾਂ ਵਜੇ ਤੱਕ ਚੱਲਦਾ ਜੇ ਮੀਂਹ ਪੈ ਜਾਵੇ ਪਹਿਲਾਂ। ਇਸ ਵਾਰ ਮੀਂਹ ਪਿਆ, ਘੱਟ ਪਿਆ ਏ।
ਉਹ ਪਹਿਲਾਂ ਮੀਂਹ ਜੇ ਦਾ ਮਾਹੌਲ ਜਿਹਾ ਹੋ ਗਿਆ, ਲੋਕ ਤੇਜ਼ ਹੋ ਗਏ।
ਹਾਂ,
ਨਹੀਂ ਥੋੜਾ ਪੱਚੀ ਤੀਹ ਪੱਚੀ ਕੁ ਦਿਨ ਦਾ ਚੱਲ ਜਾਂਦਾ ਅੱਗੇ।
ਤਿੰਨ ਚਾਰ ਦਿਨ ਪੂਰਾ ਬੱਦਲ ਆਉਂਦਾ ਰਿਹਾ ਪੂਰਾ, ਲੋਕਾਂ ਐਨ ਪੂਰੇ ਡਰਾਏ ਆ। ਤਾਂ ਔਖਾ, ਬੀਜ ਜੋਗੀ ਨਿਕਲਣੀ ਆ ਬਸ, ਜਿੰਨਾ ਕੁ ਬੀਜੀ ਉਨੀ ਕੁ ਨਿਕਲਣੀ, ਬਾਕੀ ਦਾ ਸੱਟਾ ਏ ਹੁਣ ਜਿਹੜੀ ਪਈ ਆ ਉਹ ਨਿਕਲੇ ਨਾ ਨਿਕਲੇ।
ਬਹੁਤ ਆ ਫਿਰ ਉਹਦਾ ਕੋ, ਕੋਈ ਭਰੋਸਾ ਨਹੀਂ ਵੀ ਕਦ ਨਿਕਲਣੀ ਹੈ।
ਹਾਂ, ਔਰ ਡਾਕਟਰ ਜਿਹੜਾ ਉਹ ਪੱਗ ਬੰਨ ਕੇ ਗੇਅਰ ਭਰਿਆ ਵਾ ਨਾ, ਬੜੇ ਵਾ ਵੀ ਦੇਖ ਲੈ, ਪੁੱਠੀ ਛੱਡਦੇ ਆ, ਇੱਧਰ ਤਾਂ ਖੜਨੇ ਖੜਨਾ ਹੀ ਹੈ,
ਉਹ ਗੇ ਗੇਰ ਪਰੇ ਖੜਾ ਇਹ, ਗੇਰ ਪਰ ਡਿਊਟੀ ਆ ਬਸ ਉਹਦੀ ਇਕੱਲੀ।
ਇੱਧਰ ਨਹੀਂ ਜਾਣਾ ਫਿਰ।
ਡਿਸੀਜਨ ਵੀ ਦੰਦਾ ਵੀ ਥੋੜਾ ਲਾ।
ਉਹ ਆਦਾ ਸੁੱਤੀ ਹੈ, ਇਹ ਸੁੱਤੀ ਹੈ। ਹੋਰ ਹਾਂ,
ਕਹਿੰਦਾ ਨਵੀਂ ਲੇਬਰ ਤਿਆਰ ਹੋ ਗਈ। ਇਹ ਗੇਰ ਪਰ ਨਿਗਾਹ ਰੱਖ, ਗੇਰ ਪਰ ਤੇਰੇ ਸਾਰੇ ਗੇਰ ਛੱਡਿਆ ਪਿਆ ਸੀ।
ਦੂਜੇ ਸਾਰੇ ਜਿਹੜੇ ਰੋਂਦੇ ਆ।
ਉਹਨਾਂ ਨੂੰ ਤਾਂ ਆਇਆ ਵੀ ਬੰਨ ਕੇ ਜਾਈਏ ਅਸੀਂ ਬਸ।
ਨਹੀਂ ਆ ਭਈਆਂ ਸੁੱਕੀਆਂ ਤੱਕ ਠੀਕ ਆ।
ਨਿਕਲਦਾ ਜਾਣੀ ਦੀ ਫਿਰ ਤਾਂ ਟਰਾਲੀ 'ਚ ਹੋ ਜਾਣੀ ਤੇ ਹੁਣ ਤਾਂ ਖਲਵਾੜ ਜੀ ਉਹ ਆ। ਬੀਜ ਜੋਗੀ ਤਾਂ ਹੋ ਗਈ,
ਕਿੰਨਾ ਕੁ ਪਾਇਆ ਬੀਜੀ ਦੀ ਹੋ ਗਈ ਇੰਨੀ ਕੁ।
ਬੰਦ ਕਰ ਦੋ।